ਤੱਕ ਹਾਲਾਤ ਚਲੇ ਗਏ ਆ, ਸਾਨੂੰ ਆਪਣੇ ਚੁਣੇ ਹੋਏ ਵਿਧਾਇਕਾਂ ਦੇ ਬੂਹੇ ਅੱਗੇ ਬਹਿ ਕੇ ਪਿੱਟ ਸਿਆਪਾ ਕਰਨਾ ਪੈਣ ਡਿਆ। ਉਹਦਾ ਮ- ਆਗਾਜ਼, ਸ਼ੁਰੂਆਤ ਉਦੋਂ ਹੀ ਹੋ ਗਈ ਸੀ ਜਦੋਂ ਕਿਸਾਨਾਂ ਨੇ ਸ਼ੰਭੂ ਤੇ ਮੋਰਚਾ ਲਾਇਆ ਸੀ। ਦਿੱਲੀ ਨੂੰ ਜਾਂਦਿਆਂ ਪੰਜਾਬ ਸਰਕਾਰ ਨੇ ਰਾਹ ਰੋਕਿਆ। ਇਹ ਕਹਿਣਾ ਸਰਾਸਰ ਗਲਤ ਆ ਵੀ ਹਰਿਆਣਾ ਸਰਕਾਰ ਨੇ ਰਾਹ ਰੋਕਿਆ। ਪੰਜਾਬ ਦੀ ਹੱਦ ਦੇ ਅੰਦਰ ਹੀ ਉਹ ਕੰਧ ਬਣੀ, ਪੰਜਾਬ ਦੀ ਹੱਦ ਦੇ ਅੰਦਰ ਹੀ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਵੱਜੇ ਤੇ ਪੰਜਾਬ ਦੀ ਹੱਦ ਦੇ ਅੰਦਰ ਹੀ ਲਾਠੀ ਚਾਰਜ ਹੋਇਆ, ਜ਼ਖਮੀ ਹੋਏ ਤੇ ਸਰਕਾਰ ਕਹਿ ਨਹੀਂ ਸਕੀ ਹਰਿਆਣੇ ਨੂੰ ਵੀ ਤੁਸੀਂ ਸਾਡੇ ਇਹ, ਸੂਬੇ ਦੀ ਹੱਦ ਦੇ ਅੰਦਰ ਆ ਕੇ ਇਹ ਕੁਝ ਕਿਉਂ ਕਰਦੇ ਹੋ। ਪਹਿਲੇ ਦਿਨੋਂ ਹੀ ਜਿਹੜੀ ਇਹ ਭਗਵੰਤ ਮਾਨ ਸਰਕਾਰ ਆ, ਇਹ ਕਿਸਾਨੀ ਦੇ ਵਿਰੁੱਧ ਚੱਲਣ ਡਈ ਆ ਔਰ ਚਲਦੇ ਚਲਦੇ ਇੱਥੋਂ ਤੱਕ ਚਲੇ ਗਈ ਆ ਵੀ ਜੇ ਸੈਂਟਰ ਸਰਕਾਰ ਨੇ ਥਾਪੜਾ ਦਿੱਤਾ, ਇਹਨਾਂ ਗਾਂਹ ਖਾਕੀ ਨੂੰ ਥਾਪੜਾ ਦਿੱਤਾ ਤੇ ਹਾਲਾਤ ਬਦ ਤੋਂ ਬਦਤਰ ਹੋ ਗਏ ਆ। ਹੁਣ ਅ, ਸਾਡੇ ਪੰਜਾਂ ਪੰਜਾਂ ਦਸਾਂ ਦਸਾਂ ਰੁਪਈਆਂ ਦੀ ਜਿਹੜੀ ਅਸੀਂ ਸਹਾਇਤਾ ਇਕੱਠੀ ਕਰਕੇ ਜਿਹਨਾਂ ਇੰਨੇ ਤੰਬੂ ਬਣਾਏ ਸੀ ਆਪਣੇ, ਉਹਨਾਂ ਨੂੰ ਮਲੀਆ ਮੇਟ ਕਰਨ ਲੱਗਿਆਂ ਸਰਕਾਰ ਨੇ ਦਸ ਮਿੰਟ ਨਹੀਂ ਲਾਏ। ਔਰ ਇਹਦੇ ਨਾਲ ਸਾਡਾ ਜਿਹੜਾ ਨੁਕਸਾਨ ਹੋਇਆ ਉਹ ਤੇ ਹੋਇਆ ਹੀ ਆ, ਜਿਹੜਾ ਇਹਨਾਂ ਨੇ ਆਪਦਾ ਕਰ ਲਿਆ ਇਹਨਾਂ ਨੂੰ ਹੋਰ ਸਾਲ ਤੱਕ ਪਤਾ ਲੱਗ ਜੂਗਾ। ਰਿਪੋਰਟਾਂ ਆ ਰਹੀਆਂ ਵੀ ਹੁਣ ਸਾਡੇ ਪਿੰਡਾਂ 'ਚ ਜਰਾ ਤਗੜੇ ਹੋ ਕੇ ਆਇਓ। ਉਸੇ ਹੀ ਗੱਲ ਦੇ ਵਿਚਾਰਧਾਰਾ ਦੇ ਅੰਤਰਗਤ ਜਿਹੜਾ ਸਾਨੂੰ ਇਹਨਾਂ ਅਖਲਾਕੀ ਤੌਰ ਤੇ ਮਰ ਚੁੱਕੇ ਲੋਕਾਂ ਦੇ ਬੂਹੇ ਤੇ ਆ ਕੇ ਬਹਿਣਾ ਪਿਆ।
ਮੈਂ ਹਰਵਿੰਦਰ ਸਿੰਘ ਮਸਾਣੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਸਾਂਝੇ ਸੱਦੇ ਦੇ ਉੱਤੇ ਅੱਜ ਪੰਜਾਬ ਭਰ ਦੇ ਵਿੱਚ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਲਗਭਗ ਬਾਹਠ ਜਗ੍ਹਾ ਦੇ ਉੱਤੇ ਇਹ ਮੰਤਰੀਆਂ ਤੇ ਐਮਐਲਏ ਦੇ ਘਰਾਂ ਦੇ ਬਾਹਰ ਜਿਹੜਾ ਆ ਇਹ ਰੋਸ ਪ੍ਰਦਰਸ਼ਨ ਧਰਨਾ ਦਿੱਤਾ ਜਾ ਰਿਹਾ, ਜਿਸ ਦੇ ਵਿੱਚ ਉੱਨੀ ਮਾਰਚ ਨੂੰ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ ਘਿਨਾਉਣੀ ਕਰਤੂਤ, ਜਿਸ ਦੇ ਵਿੱਚ ਕਿਸਾਨ ਆਗੂਆਂ ਨੂੰ ਮੀਟਿੰਗ 'ਚ ਬੁਲਾ ਕੇ ਉਸ ਤੋਂ ਬਾਅਦ ਡਿਟੇਨ ਕਰ ਲੈਣਾ ਤੇ ਡਿਟੇਨ ਕਰਨ ਤੋਂ ਬਾਅਦ ਕਿਸਾਨਾਂ ਦੀ ਝੁੱਗੀ ਝੌਂਪੜੀਆਂ ਤੇ ਆਪਣਾ ਤਾਣਾ ਬਾਣਾ ਲੈ ਕੇ ਜੋ ਖਨੌਰੀ ਤੇ ਸ਼ੰਭੂ ਤੇ ਬੈਠੇ ਸੀ ਉਹਨੂੰ ਤਹਿਸ ਨਹਿਸ ਕਰ ਦੇਣਾ ਔਰ ਆਪਣੀ ਭਾਈਵਾਲੀ ਕੇਂਦਰ ਦੇ ਨਾਲ ਹੋਰ ਮਜ਼ਬੂਤ ਕਰਨੀ ਤੇ ਕਾਰਪੋਰੇਟ ਦੀ ਝੋਲੀ 'ਚ ਪੈ ਕੇ ਇਸ ਸੂਬੇ ਦਾ ਸੌਦਾ ਕਰਨਾ, ਇਹਨਾਂ ਸਾਰੀਆਂ ਚੀਜ਼ਾਂ ਦੇ ਖਿਲਾਫ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਤੇ ਇਸ ਵਕਤ ਜਿਹੜਾ ਜਿੱਥੋਂ ਮੈਂ ਬਾਈਟ ਦੇ ਰਿਹਾ, ਇਹ ਸਰਦਾਰ ਅਮਰਪਾਲ ਸਿੰਘ ਐਮਐਲਏ ਸ਼੍ਰੀ ਹਰਗੋਬਿੰਦਪੁਰ, ਉਹਨਾਂ ਦੇ ਪਿੰਡ ਕਿਸ਼ਨਕੋਟ ਤੋਂ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਹੀ ਅਮਨ ਸ਼ੇਰ ਸਿੰਘ ਕਲ ਸ਼ੈਰੀ ਕਲਸੀ ਕਾਰਜਕਾਰੀ ਪ੍ਰਧਾਨ ਪੰਜਾਬ ਦੇ ਘਰ ਮੂਹਰੇ ਵੀ ਧਰਨਾ ਹੈ, ਪਠਾਨਕੋਟ ਕਟਾਰੂ ਚੱਕ ਦੇ ਸਾਹਮਣੇ ਤੇ ਕਟਾਰੂ ਚੱਕ ਸਾਹਿਬ ਦੇ ਘਰ ਦੇ ਸਾਹਮਣੇ। ਇਸੇ ਤਰ੍ਹਾਂ ਪੰਜਾਬ ਦੇ ਮੰਤਰੀਆਂ ਦੇ ਘਰਾਂ ਦੇ ਅੱਗੇ ਦਿੱਤਾ ਜਾ ਰਿਹਾ। ਤੇ ਹੁਣ ਦੀ ਖਬਰ ਦੇ ਅਨੁਸਾਰ ਲਾਡੀ ਧੌਂਸ ਐਮਐਲਏ ਧਰਮਕੋਟ, ਉਹਨਾਂ ਨੇ ਸ਼ਰੇਆਮ ਗੁੰਡਾਗਰਦੀ ਗਰਦੀ ਕਰਦਿਆਂ ਹੋਇਆਂ ਸ਼ਾਂਤਮਈ ਧਰਨਾ ਦੇ ਰਹੇ ਕਿਸਾਨਾਂ ਨੂੰ ਉਹਨਾਂ ਦੇ ਸਪੀਕਰ ਮਾਈਕ ਵੀ ਲਾਹ ਕੇ ਆਪਣੀ ਕੋਠੀ ਦੇ ਅੰਦਰ ਲੈ ਕੇ ਗਏ ਤੇ ਸਾਡੇ ਜਥੇਬੰਦੀ ਦੇ ਤਿੰਨ ਆਗੂ ਜਿਹੜੇ ਨੇ ਉਹਨਾਂ ਨੂੰ ਬੜੀ ਬੁਰੀ ਤਰੀਕੇ ਦੇ ਨਾਲ ਬੇਇੱਜ਼ਤ ਕਰਦਿਆਂ ਹੋਇਆਂ ਧੂਹ ਕੇ ਆਪਣੇ ਅੰਦਰ ਆਪਣੇ ਜਿਹੜੇ ਮਹਿਲ ਕੋਠੀਆਂ ਬਣੀਆਂ ਹੋਈਆਂ ਉਹਨਾਂ ਦੇ ਵਿੱਚ ਲੈ ਕੇ ਗਏ ਆ। ਅਸੀਂ ਸਾਫ਼ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਕਰਦੇ ਹਾਂ ਤੇ ਸਰਕਾਰ ਦੀ ਇਸ ਤਾਨਾਸ਼ਾਹੀ ਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ, ਇਹ ਸਾਫ਼ ਸ਼ਬਦਾਂ ਦੇ ਵਿੱਚ ਕਹਿੰਦੇ ਹਾਂ। ਬਿਲਕੁਲ ਤਿੰਨ ਆਗੂ ਜੇ ਤੁਸੀਂ ਖਿੱਚ ਕੇ ਅੰਦਰ ਲੈ ਗਏ ਹੋ ਤੇ ਉਹਨਾਂ ਨੂੰ ਨਾ ਛੱਡਿਆ ਜਾਵੇ। ਜੇਕਰ ਲੋਕਾਂ ਦੇ ਵਿੱਚ ਇਸ ਰਵੱਈਏ ਦੇ ਪ੍ਰਤੀ ਕੋਈ ਤਾਕਤ ਹੋਊਗੀ ਤੇ ਲੋਕ ਉਹਨਾਂ ਨੂੰ ਲੈ ਆਉਣਗੇ। ਇਹ ਤਾਨਾਸ਼ਾਹੀ ਰਵੱਈਆ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸਰਕਾਰ ਨੂੰ ਸਾਡਾ ਸਾਫ਼ ਸੁਨੇਹਾ ਜੀ।